ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਦੱਸ ਦਈਏ ਕਿ ਅੱਜ ਨਾਮਕਰਨ ਪੱਤਰ ਭਰੇ ਗਏ ਹਨ। ਹਰ ਇੱਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਨਾਮਕਰਨ ਪੱਤਰ ਭਰੇ। ਉੱਥੇ ਹੀ ਤਿੰਨਾਂ ਪਾਰਟੀਆਂ ਦੇ ਵਿੱਚ ਕੜਾ ਮੁਕਾਬਲਾ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਵਿੱਚ ਜੋਸ਼ ਭਰਿਆ ਹੋਇਆ ਹੈ ਤੇ ਉਹ ਨਾਮਕਰਨ ਪੱਤਰ ਭਰਨ ਲਈ ਪਹੁੰਚੇ ਹਨ। ਦੱਸ ਦਈਏ ਕਿ 21 ਤਾਰੀਖ ਨੂੰ VOTING ਹੋਣੀ ਹੈ ਤੇ ਉਸ ਦਿਨ ਹੀ ਨਤੀਜੇ ਜਿਹੜੇ ਦੇਖਣ ਨੂੰ ਮਿਲਣਗੇ। ਪਰ ਅੱਜ 12 ਤਰੀਕ ਨੂੰ ਨਾਮਕਰਨ ਪੱਤਰ ਭਰੇ ਗਏ ਤੇ 13 ਨੂੰ ਜਿਹੜਾ ਫਾਈਲਾਂ ਦੀ ਪੜਤਾਲ ਕੀਤੀ ਜਾਏਗੀ। ਦੱਸ ਦਈਏ ਕਿ 14 ਤਰੀਕ ਨੂੰ ਜਿਸ ਨੇ ਵੀ ਆਪਣੀ ਫਾਈਲ ਚੁੱਕਣੀ ਹੋਵੇਗੀ, ਉਹ ਚੁੱਕ ਸਕਦਾ ਹੈ ਤੇ ਉਸ ਤੋਂ ਬਾਅਦ ਜੇ 21 ਤਾਰੀਖ ਨੂੰ VOTING ਕੀਤੀ ਜਾਏਗੀ। ਹੁਣ ਦੇਖਣਾ ਹੋਏਗਾ ਕਿ ਤਿੰਨਾਂ ਪਾਰਟੀਆਂ ਵਿੱਚੋਂ ਕਿਸ ਪਾਰਟੀ ਦੇ ਸਿਰ ਤੇ ਤਾਜ ਸਜਦਾ ਹੈ। ਇਸ ਸਮੇਂ ਕਾਂਗਰਸੀ ਉਮੀਦਵਾਰ ਦਿਕਸ਼ਾ ਠਾਕੁਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਦਿਕਸ਼ਾ ਠਾਕੁਰ ਹੈ।
ਤੁਸੀਂ ਕਮੇਟੀ ਦੇ ਪ੍ਰਧਾਨ ਵੀ ਰਹੇ ਹੋ।
ਹਾਂਜੀ।
ਦੁਬਾਰਾ ਇਲੈਕਸ਼ਨ ਆ ਗਏ ਨੇ, ਅੱਜ ਜਿਹੜਾ ਨਾਮਕਰਨ ਪੱਤਰ ਵੀ ਭਰੇ ਗਏ। ਕੀ ਲੱਗਦਾ ਵੀ ਜਿਹੜਾ ਟਾਈਮ ਹੈਗਾ ਇਲੈਕਸ਼ਨ ਹੋਣੇ ਨੂੰ, ਕਿੱਦਾਂ ਦਾ ਰਹੇਗਾ ਲੋਕਾਂ ਦਾ ਜਿਹੜਾ ਮਤ ਦਾ ਪ੍ਰਯੋਗ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜਿਹੜੇ ਅੱਜ 11 ਕੈਂਡੀਡੇਟ ਨੇ ਐਪਲੀਕੇਸ਼ਨਸ ਲਗਾਈ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ ਵਧਾਈ ਦਿੰਦੀ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ 2017 ਵਿੱਚ ਵੀ ਕਮੇਟੀ ਵਿੱਚ 11 ਸੀਟਾਂ 'ਤੇ ਕਾਂਗਰਸ ਦਾ ਕਬਜ਼ਾ ਰਿਹਾ ਸੀ ਅਤੇ ਇਸ ਵਾਰ ਵੀ ਇਤਿਹਾਸ ਦੁਬਾਰਾ ਦੁਹਰਾਇਆ ਜਾਏਗਾ। ਇਸ ਵਾਰ ਵੀ 11 ਦੀਆਂ ਜਿਹੜੀਆਂ 11 ਸੀਟਾਂ ਨੇ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਉਣਗੀਆਂ।
ਪਰ ਕਹਿ ਸਕਦੇ ਹਾਂ ਕਿ ਉਸ ਟਾਈਮ ਤੇ ਕਾਂਗਰਸ ਦੀ ਸਰਕਾਰ ਵੀ ਸੀਗੀ, ਬਿਲਕੁਲ ਤੁਹਾਨੂੰ 11 ਸੀਟਾਂ ਦੀਆਂ ਜਿਹੜੀਆਂ 11 ਮਿਲੀਆਂ ਸੀ, ਪਰ ਹੁਣ ਓਪੋਜਿਟ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ, ਉਹਨਾਂ ਦਾ ਵੀ ਦਾਅਵਾ ਕੀਤਾ ਜਿਹੜਾ ਇਸ ਵਾਰੀ 11 ਸੀਟਾਂ ਸਾਡੀਆਂ ਨੇ, ਜਦਕਿ BJP ਵੀ ਕਹਿ ਰਹੀ ਹੈ 11 ਸੀਟਾਂ ਸਾਡੀਆਂ, ਫਿਰ ਤੁਹਾਨੂੰ ਹੀ ਕਿਉਂ ਲੋਕ ਵੋਟ ਪਾਉਣਗੇ?
ਦੇਖੋ, ਅਸੀਂ 5 ਸਾਲ ਲੋਕਾਂ ਵਿੱਚ ਜਾ ਕੇ ਜਿਹੜੀ ਲੋਕਾਂ ਦੀ ਮੁਸ਼ਕਲਾਂ ਸੀ, ਜਿਹੜੀ ਉਹਨਾਂ ਦੇ ਸਮੱਸਿਆਵਾਂ ਸੀ, ਉਹਨਾਂ ਦਾ ਹੱਲ ਕੀਤਾ। 5 ਸਾਲ ਅਸੀਂ ਵਿਕਾਸ ਕਾਰਜ ਕਰਵਾਏ ਨੇ ਨਰੋਟ ਜੈਮਲ ਸਿੰਘ ਵਿੱਚ। ਜਿੱਦਾਂ ਕਿ ਸਾਡੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਕਹਿਣਾ ਸੀ ਕਿ ਅਸੀਂ ਨਰੋਟ ਜੈਮਲ ਸਿੰਘ ਨੂੰ ਇੱਕ ਵਧੀਆ ਮਾਡਲ ਬਣਾਉਣਾ ਹੈ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ, ਨਰੋਟ ਜੈਮਲ ਸਿੰਘ ਨੂੰ ਵਧੀਆ ਮਾਡਲ ਅਸੀਂ ਬਣਾਇਆ ਹੈ। ਅਸੀਂ ਆਪਣੇ ਜਿਹੜੇ ਵਿਕਾਸ ਕਾਰਜ ਕਰਵਾਏ ਨੇ, ਅਸੀਂ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਾ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿੰਨਾ ਨਰੋਟ ਵਾਸੀਆਂ ਨੇ ਜਿੰਨਾ ਸਹਿਯੋਗ ਸਾਨੂੰ 2017 ਵਿੱਚ ਦਿੱਤਾ ਸੀ, ਓਨਾ ਹੀ ਸਹਿਯੋਗ ਉਹ ਇਸ ਵਾਰ ਫੇਰ ਸਾਨੂੰ ਦੇਣਗੇ ਔਰ ਅਸੀਂ ਦੁਬਾਰਾ 11 ਦੀਆਂ ਜਿਹੜੀਆਂ 11 ਸੀਟਾਂ ਨੇ ਜਿੱਤ ਕੇ ਐਮਐਲਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੀ ਝੋਲੀ ਵਿੱਚ ਪਾਵਾਂਗੇ।